ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਨੌ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਵੀਡੀਓ ਚੰਗੀ ਲੱਗੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਜਦੋਂ ਵੀ ਆਪਾਂ ਪੈਸਾ ਖਰਚਦੇ ਹਾਂ, ਅਗਰ ਉਦੋਂ ਆਪਾਂ ਸਿਰਫ ਇੱਕ ਕੰਮ ਕਰ ਲੈਂਦੇ ਹਾਂ ਤਾਂ ਪੈਸਾ ਦੁੱਗਣਾ ਹੋ ਕੇ ਸਾਡੇ ਕੋਲੇ ਵਾਪਸ ਮੁੜਦਾ ਹੈ। ਇਹ ਸੌ ਪਰਸੈਂਟ ਕੰਮ ਕਰਦਾ ਹੈ ਜੀ। ਤੁਸੀਂ ਸੋਚ ਸੋਚਦੇ ਹੋਵੋਗੇ ਕਿ ਇਹ ਸੱਚ ਹੈ। ਹਾਂਜੀ, ਬਿਲਕੁਲ ਸੱਚ ਹੈ। ਅਗਰ ਤੁਸੀਂ ਇਹ ਕੰਮ ਕਰਨਾ ਸ਼ੁਰੂ ਕਰ ਦਿੰਦੇ ਹੋ ਤਾਂ ਸੌ ਪਰਸੈਂਟ ਗਰੰਟੀ ਹੈ ਕਿ ਪੈਸਾ ਦੁੱਗਣਾ ਹੋ ਕੇ ਸਾਡੇ ਕੋਲੇ ਵਾਪਸ ਮੁੜਦਾ ਹੀ ਮੁੜਦਾ ਹੈ। ਸੋ ਇਹ ਤਰੀਕਾ ਇਸ ਕਿਤਾਬ ਦੇ ਵਿੱਚ ਦੱਸਿਆ ਹੋਇਆ ਜਿਹੜਾ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਇਸ ਕਿਤਾਬ ਦੇ ਬਾਰੇ ਮੈਂ ਤੁਹਾਡੇ ਨਾਲ ਪਹਿਲਾਂ ਵੀ ਸ਼ੇਅਰ ਕੀਤਾ ਹੋਇਆ। ਇਹ ਕਿਤਾਬ ਦਾ ਨਾਮ ਹੈ ਰਹੱਸਿਆ, ਦਾ ਸੀਕ੍ਰੇਟ ਬੁੱਕ। ਇਹ ਕਿਤਾਬ ਜਿਹੜੀ ਹੈਗੀ ਆ, ਜਿਹੜੀ ਬੁੱਕ ਸ਼ਾਪ ਹੈ ਉੱਥੋਂ ਆਪਾਂ ਨੂੰ ਮਿਲ ਜਾਂਦੀ ਹੈ। ਅਗਰ ਤੁਸੀਂ ਲੈਣਾ ਚਾਹੋ ਤਿੰਨੇ ਭਾਸ਼ਾ ਦੇ ਵਿੱਚ ਮਿਲ ਜਾਂਦੀ ਹੈ, ਪੰਜਾਬੀ, ਹਿੰਦੀ ਤੇ ਅੰਗਰੇਜ਼ੀ। ਅਗਰ ਉਹਨਾਂ ਕੋਲ ਨਾ ਵੀ ਹੋਵੇ ਤਾਂ ਤੁਸੀਂ ਉਹਨਾਂ ਨੂੰ ਕਹਿ ਸਕਦੇ ਹੋ ਵੀ ਸਾਨੂੰ ਮੰਗਵਾ ਦਿਓ, ਤਾਂ ਮੰਗਵਾ ਵੀ ਦਿੰਦੇ ਨੇ ਬੁੱਕ ਸ਼ਾਪ ਵਾਲੇ। ਸੋ ਸਾਰਾ ਕੁਝ ਤੁਹਾਡੇ ਨਾਲ ਮੈਂ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜਰੂਰ ਦੇਖਿਓ, ਵੱਧ ਤੋਂ ਵੱਧ ਸ਼ੇਅਰ ਜਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਦੇਖੋ ਜੀ, ਅੱਜ ਦੀ ਜਿਹੜੀ ਜ਼ਿੰਦਗੀ ਆ, ਅੱਜ ਦੀ ਜ਼ਿੰਦਗੀ ਦੇ ਵਿੱਚ ਜ਼ਿੰਦਗੀ ਨੂੰ ਜਿਉਣ ਵਾਸਤੇ ਪੈਸਾ ਜਿਹੜਾ ਉਹ ਇੱਕ ਅਹਿਮ ਭੂਮਿਕਾ ਨਿਭਾਉਂਦਾ। ਮੈਂ ਪਹਿਲਾਂ ਵੀ ਕਾਫੀ ਵਾਰ ਵੀਡੀਓ ਦੇ ਵਿੱਚ ਇਸ ਗੱਲ ਦਾ ਜ਼ਿਕਰ ਕੀਤਾ ਵੀ ਪੈਸਾ ਸਭ ਕੁਝ ਤਾਂ ਨਹੀਂ ਹੁੰਦਾ, ਪਰ ਪੈਸਾ ਬਹੁਤ ਕੁਝ ਹੈ, ਕਿਉਂਕਿ ਅੱਜ ਦੇ ਜਿਹੜੇ ਸਾਡੇ ਰਿਸ਼ਤੇ ਨੇ ਹਨਾ, ਉਹ ਵੀ ਕਿਤੇ ਨਾ ਕਿਤੇ ਪੈਸੇ ਤੇ ਟਿਕੇ ਹੋਏ ਨੇ। ਜਿਹਦੇ ਕੋਲੇ ਪੈਸੇ ਆ ਉਸ ਨੂੰ ਤਾਂ ਅਗਲਾ ਭੱਜ ਕੇ ਬੁਲਾਉਂਦਾ, ਜਿਹਦੇ ਕੋਲੇ ਨਹੀਂ ਹੈ ਉਸ ਤੋਂ ਅਗਲਾ ਮੂੰਹ ਫੇਰ ਕੇ ਨਿਕਲ ਜਾਂਦਾ। ਇਹ ਅੱਜ ਦੇ ਟਾਈਮ ਦੇ ਸਾਡੇ ਜਿਹੜੇ ਸਮਾਜ ਦੀ ਕੌੜੀ ਸੱਚਾਈ ਹੈ। ਸਭ ਤੋਂ ਉੱਪਰ ਜਿਹੜੀ ਸਾਡੀ ਜ਼ਿੰਦਗੀ ਵਿੱਚ ਹੈ ਅਸੀਂ ਰੱਖਿਆ ਹੋਇਆ ਨਾ ਸਭ ਨੇ, ਉਹ ਪੈਸਾ, ਸਿਰਫ ਔਰ ਸਿਰਫ ਪੈਸਾ। ਹਾਲਾਂਕਿ ਇਸ ਗੱਲ ਸਭ ਨੂੰ ਪਤਾ ਹੈ, ਆਪਾਂ ਸਾਰਿਆਂ ਨੂੰ ਇਹ ਗੱਲ ਚੰਗੀ ਤਰ੍ਹਾਂ ਪਤਾ ਵੀ ਜਦੋਂ ਆਪਾਂ ਇਸ ਦੁਨੀਆ ਤੋਂ ਜਾਣਾ ਤਾਂ ਇਹ ਸਾਡੇ ਨਾਲ ਨਹੀਂ ਜਾਣਾ, ਇਹ ਧਨ ਦੌਲਤ, ਇਹ ਜਾਇਦਾਦ ਸਾਡੇ ਨਾਲ ਨਹੀਂ ਜਾਣੀ। ਸਾਡੇ ਨਾਲ ਕੀ ਜਾਣਾ? ਸਿਰਫ ਔਰ ਸਿਰਫ ਸਾਡੇ ਕੀਤੇ ਹੋਏ ਕਰਮ, ਸਾਡੇ ਜੋ ਅਸੀਂ ਕਰਮ ਕਮਾ ਰਹੇ ਹਾਂ, ਚਾਹੇ ਉਹ ਚੰਗੇ ਨੇ ਤੇ ਚਾਹੇ ਉਹ ਮਾੜੇ ਨੇ, ਉਹੀ ਸਾਡੇ ਨਾਲ ਜਾਣੇ ਨੇ। ਅਸੀਂ ਖਾਲੀ ਹੱਥ ਆਏ ਸੀ ਤੇ ਖਾਲੀ ਹੱਥ ਹੀ ਜਾਣਾ। ਠੀਕ ਹੈ, ਆਪਾਂ ਮੁੱਠੀਆਂ ਬੰਦ ਕਰਕੇ ਆਉਂਦੇ ਹਾਂ, ਪਰ ਮੁੱਠੀਆਂ ਖੋਲ੍ਹ ਕੇ ਇਸ ਦੁਨੀਆ ਤੋਂ ਜਾਂਦੇ ਹਾਂ। ਪਰ ਫਿਰ ਵੀ ਸਾਡੀ ਜ਼ਿੰਦਗੀ ਦੇ ਵਿੱਚ ਜਦ ਤੱਕ ਆਪਾਂ ਜਿਉਂਦੇ ਹਾਂ ਨਾ, ਆਪਾਂ ਇਸ ਧਰਤੀ ਤੇ ਰਹਿੰਦੇ ਹਾਂ, ਉਹਨਾਂ ਟਾਈਮ ਸਾਡੇ ਲਈ ਸਭ ਕੁਝ ਜੋ ਹੁੰਦਾ ਉਹ ਪੈਸਾ ਆਪਾਂ ਬਣਾ ਕੇ ਰੱਖਦੇ ਹਾਂ। ਬਹੁਤ ਆਪਾਂ ਨੂੰ ਮੁੱਠੀਆਂ 'ਚ ਘੁੱਟ-ਘੁੱਟ ਰੱਖਦੇ ਹਾਂ ਵੀ ਇਹ ਕਿਤੇ ਮੈਥੋਂ ਦੂਰ ਨਾ ਹੋ ਜਾਵੇ, ਆਪਾਂ ਵੱਧ ਤੋਂ ਵੱਧ ਜੋੜਨ ਦੀ ਕੋਸ਼ਿਸ਼ ਕਰਦੇ ਹਾਂ, ਲੇਕਿਨ ਸੱਚਾਈ ਇਹੀ ਹੈ ਵੀ ਇਹ ਆਪਣੇ ਨਾਲ ਨਹੀਂ ਜਾਂਦਾ।
ਪਰ ਫਿਰ ਵੀ ਸਾਨੂੰ ਜ਼ਿੰਦਗੀ ਜਿਉਣ ਵਾਸਤੇ ਇਹ ਸਾਨੂੰ ਕਿਤੇ ਨਾ ਕਿਤੇ ਚਾਹੀਦਾ, ਸਾਡੀਆਂ ਲੋੜਾਂ ਨੂੰ ਪੂਰਾ ਕਰਨ ਵਾਸਤੇ ਚਾਹੀਦਾ, ਸਾਡੇ ਘਰ ਦੇ ਖਰਚੇ ਚਲਾਉਣ ਵਾਸਤੇ। ਇੱਕ ਆਪਾਂ ਕਹਿੰਦੇ ਬਹੁਤ ਵਧੀਆ ਨਹੀਂ, ਬਟ ਇੱਕ ਚੰਗੀ ਜ਼ਿੰਦਗੀ ਜਿਉਣ ਵਾਸਤੇ, ਇੱਕ ਨਾਰਮਲ ਜ਼ਿੰਦਗੀ ਜਿਉਣ ਵਾਸਤੇ, ਇੱਕ ਟੈਨਸ਼ਨ ਫ੍ਰੀ ਜ਼ਿੰਦਗੀ ਜਿਉਣ ਵਾਸਤੇ, ਸਾਨੂੰ ਸਾਡੇ ਬੱਚਿਆਂ ਨੂੰ ਪੜ੍ਹਾਉਣ ਲਿਖਾਉਣ ਵਾਸਤੇ ਸਾਨੂੰ ਇਹ ਚਾਹੀਦਾ। ਸੋ ਚਲੋ ਜੀ, ਹੁਣ ਆਪਾਂ ਵੀਡੀਓ ਨੂੰ ਕਰਦੇ ਹਾਂ ਅੱਗੇ ਕੰਟੀਨਿਊ। ਅਕਸਰ ਜੀ ਆਪਾਂ ਇੱਕ ਗਲਤੀ ਕਰਦੇ ਹਾਂ, ਜਦੋਂ ਵੀ ਆਪਾਂ ਬਾਜ਼ਾਰ ਜਾਂਦੇ ਹਾਂ, ਆਪਾਂ ਪੈਸਾ ਲੈਂਦੇ ਹਾਂ, ਆ ਸੌਰੀ ਆਪਾਂ ਕੋਈ ਚੀਜ਼ ਖਰੀਦਦੇ ਹਾਂ, ਚੀਜ਼ ਕੋਈ ਵੀ ਹੋ ਸਕਦੀ ਹੈ ਜਿਹਤੇ ਆਪਾਂ ਪੈਸਾ ਖਰਚਣਾ, ਉਹ ਕੱਪੜਾ ਲੀੜਾ ਹੋ ਸਕਦਾ ਜਿਹੜਾ ਕਿ ਜਿਵੇਂ ਹੁਣ ਮੰਨ ਲਓ ਵੀ ਆਪਾਂ ਮੌਸਮ ਚੇਂਜ ਹੋਇਆ, ਮੌਸਮ ਦੇ ਹਿਸਾਬ ਨਾਲ ਅਗਰ ਆਪਾਂ ਕੱਪੜੇ ਲੈ ਰਹੇ ਹਾਂ, ਉਹ ਸਾਡੀ ਜ਼ਰੂਰਤ ਆ। ਉਸੇ ਤਰੀਕੇ ਨਾਲ ਰਾਸ਼ਨ ਪਾਣੀ ਅਗਰ ਆਪਾਂ ਲੈਣਾ ਤਾਂ ਉਹ ਆਪਾਂ ਖਾਣਾ, ਉਹਦੇ ਨਾਲ ਆਪਣਾ ਪੇਟ ਭਰਨਾ, ਆਪਾਂ ਨੂੰ ਐਨਰਜੀ ਮਿਲਣੀ ਆ, ਉਹ ਸਾਡੀ ਜ਼ਰੂਰਤ ਆ। ਸਾਨੂੰ ਦਵਾਈ ਬੂਟੀ ਚਾਹੀਦੀ ਆ, ਸਾਡਾ ਸਰੀਰ ਠੀਕ ਨਹੀਂ ਆ, ਤਾਂ ਅਸੀਂ ਉੱਥੇ ਪੈਸਾ ਖਰਚਦੇ ਆ, ਉਹ ਸਾਡੀ ਜ਼ਰੂਰਤ ਆ, ਠੀਕ ਹੈ ਜੀ। ਪਰ ਕਈ ਵਾਰੀ ਅਸੀਂ ਕੀ ਕਰਦੇ ਆ, ਅਸੀਂ ਇਹਨਾਂ ਜ਼ਰੂਰਤਾਂ ਦੇ ਟਾਈਮ ਨਾ ਇੱਕ ਬੜੀ ਵੱਡੀ ਗਲਤੀ ਕਰਦੇ ਆ ਜਿਹੜੀ ਸਾਨੂੰ ਨਹੀਂ ਕਰਨੀ, ਤੇ ਫਿਰ ਉਹਦਾ ਰਿਜ਼ਲਟ ਕਿਤੇ ਨਾ ਕਿਤੇ ਇਹ ਮਿਲਦਾ ਕਿ ਫਿਰ ਉਹ ਚੀਜ਼ ਦਾ ਅਸਰ ਸਾਡਾ ਜਿਹੜਾ ਅਸੀਂ ਪੈਸਾ ਜੋੜ ਕੇ ਰੱਖਣ ਦੀ ਬਹੁਤ ਕੋਸ਼ਿਸ਼ ਕਰਦੇ ਆ, ਫਿਰ ਉਸ ਚੀਜ਼ ਤੇ ਪੈਂਦਾ। ਉਹ ਗਲਤੀ ਕੀ ਹੈ? ਮੰਨ ਲਓ ਆਪਾਂ ਕਿਸੇ ਤੋਂ ਕੱਪੜਾ ਖਰੀਦਿਆ ਹੈ ਨਾ, ਹੁਣ ਉਹ ਕੱਪੜਿਆਂ ਦਾ ਕੰਮ ਕਰ ਰਿਹਾ, ਉਹ ਉਸਦੀ ਵੀ ਜ਼ਰੂਰਤ ਆ, ਉਸਨੇ ਵੀ ਆਪਣੇ ਬੱਚਿਆਂ ਨੂੰ ਪਾਲਣਾ, ਆਪਣੀ ਬੱਚਿਆਂ ਨੂੰ ਸੈੱਟ ਕਰਨਾ, ਉਸਨੇ ਆਪਣਾ ਇੱਕ ਕਾਰੋਬਾਰ ਤੋਰਿਆ ਹੋਇਆ। ਆਪਾਂ ਉਦੋਂ ਕੱਪੜਾ ਲੈਂਦੇ ਹਾਂ, ਕੱਪੜਾ ਲੈਣ ਦੇ ਟਾਈਮ ਮੰਨ ਲਓ ਆਪਣੇ ਕੋਲੇ ਪੰਜ ਹਜ਼ਾਰ ਰੁਪਇਆ ਉਦਾਹਰਨ ਦੇ ਤੌਰ ਤੇ, ਉਹਦੇ ਵਿੱਚ ਆਪਾਂ ਹਜ਼ਾਰ ਰੁਪਇਆ ਖਰਚ ਕਰਤਾ, ਤਾਂ ਆਪਾਂ ਦਿਮਾਗ 'ਚ ਕੀ ਚੱਲਦਾ ਹੁੰਦਾ ਉਸ ਟਾਈਮ ਕਿ ਹਾਏ ਮੇਰਾ ਹਜ਼ਾਰ ਰੁਪਇਆ ਖਰਚ ਹੋ ਗਿਆ, ਹਾਏ ਮੇਰਾ ਹਜ਼ਾਰ ਰੁਪਇਆ ਚਲਿਆ ਗਿਆ, ਹੈ ਨਾ। ਤਾਂ ਦੇਖੋ, ਜਿਹੇ ਜਿਹੀਆਂ ਨੀਤਾਂ ਉਹੇ ਜਿਹੀਆਂ ਮੁਰਾਦਾਂ। ਕਹਿੰਦੇ ਹੁੰਦੇ ਨਾ ਕਈ ਲੋਕ, ਆਪਾਂ ਕਈ ਵਾਰੀ ਸਿਆਣੇ ਬਜ਼ੁਰਗ ਕਹਿੰਦੇ ਆ ਤਾਂ ਮਾੜੀ ਨੀਤ ਵਾਲਾ ਬੰਦਾ। ਸੋ ਇਹ ਗਲਤੀ ਹੈ ਜੀ ਜਿਹੜੀ ਸਭ ਤੋਂ ਵੱਡੀ ਅਸੀਂ ਕਰਦੇ ਹਾਂ। ਜਦੋਂ ਅਸੀਂ ਉਸ ਬੰਦੇ ਨੂੰ ਪੈਸਾ ਦੇ ਰਹੇ ਹਾਂ, ਦੇਖੋ ਆਪਾਂ ਖੁਸ਼ ਹੋ ਕੇ ਉਹਨੂੰ ਰਿਲੀਜ਼ ਕਰੋ, ਮਤਲਬ ਖੁਸ਼ ਹੋ ਕੇ ਉਸ ਬੰਦੇ ਨੂੰ ਦਿਓ ਵੀ ਪਰਮਾਤਮਾ ਇਹਨੂੰ ਵੀ ਵਾਧਾ ਕਰੇ ਜਾ ਕੇ। ਇਹ ਜਿਵੇਂ ਹੁਣ ਕਈ ਵਾਰੀ ਆਪਾਂ ਘਰ ਦੇ ਵਿੱਚ ਪਸ਼ੂ ਵੇਚਦੇ ਹਾਂ, ਹੈ ਨਾ, ਤਾਂ ਆਪਾਂ ਜਦੋਂ ਪਸ਼ੂ ਵੇਚਦੇ ਹਾਂ, ਹਾਲਾਂਕਿ ਸਾਡੀ ਪਸ਼ੂ ਦੇ ਨਾਲ ਅਟੈਚਮੈਂਟ ਹੋ ਜਾਂਦੀ ਆ, ਉਹ ਮੱਝ ਵੀ ਹੋ ਸਕਦੀ ਆ, ਗਾਂ ਵੀ ਹੋ ਸਕਦੀ ਆ, ਉਹਦੇ ਨਾਲ ਸਾਡੀ ਅਟੈਚਮੈਂਟ ਹੋ ਜਾਂਦੀ ਆ। ਪਰ ਜਦੋਂ ਆਪਾਂ ਵੇਚਦੇ ਹਾਂ ਫਿਰ ਵੀ ਆਪਾਂ ਕਹਿੰਦੇ ਚੱਲ ਪਰਮਾਤਮਾ ਇਹਨੂੰ ਵਾਧਾ ਕਰੇ, ਹੈ ਨਾ। ਕਿਸੇ ਦਾ ਮਾੜਾ ਨਹੀਂ ਸੋਚਣਾ ਚਾਹੀਦਾ ਵੀ ਮੇਰੀ ਸੀ, ਮੈਥੋਂ ਚਲੀ ਗਈ, ਹਾਏ ਲੈ ਗਿਆ। ਉਹ ਚੀਜ਼ਾਂ ਆਪਾਂ ਆਪਾਂ ਉਹ ਤੋਂ ਗੁਰਹੇਜ਼ ਕਰਦੇ ਹਾਂ ਵੀ ਅਸੀਂ ਇਹ ਚੀਜ਼ਾਂ ਨਹੀਂ ਬੋਲਣੀਆਂ। ਪਰ ਉਹ ਗਲਤੀ ਅਕਸਰ ਆਪਾਂ ਉਦੋਂ ਕਰਦੇ ਹਾਂ ਜਦੋਂ ਆਪਾਂ ਪੈਸਾ ਖਰਚ ਕਰਦੇ ਹਾਂ ਸਾਡੀ ਜ਼ਰੂਰਤ ਵਾਸਤੇ। ਉੱਥੇ ਜਾ ਕੇ ਆਪਾਂ ਇਹ ਗਲਤੀ ਕਰਦੇ ਹਾਂ ਵੀ ਹਾਏ ਮੇਰੇ ਕੋਲ ਪੈਸਾ ਖਤਮ ਹੋ ਗਿਆ, ਹਾਏ ਮੇਰਾ ਇੰਨਾ ਪੈਸਾ ਚਲਿਆ ਗਿਆ। ਦੇਖੋ, ਜਿੰਨਾ ਖੁਸ਼ ਹੋ ਕੇ ਤੁਸੀਂ ਕਿਸੇ ਨੂੰ ਰਿਲੀਜ਼ ਕਰੋਗੇ ਨਾ ਪੈਸੇ ਨੂੰ, ਓਨਾ ਹੀ ਉਹ ਅਗਲੇ ਨੂੰ ਵੀ ਵਾਧਾ ਕਰਦਾ ਹੈ। ਜਦੋਂ ਉਹ ਅਗਲੇ ਨੂੰ ਵੀ ਵਾਧਾ ਕਰਦਾ ਹੈ ਤੇ ਆਪਾਂ ਨੂੰ ਵਿਸ਼ਵਾਸ ਹੁੰਦਾ ਹੈ। ਦੇਖੋ, ਆਪਾਂ ਇੱਕ ਨੌਕਰੀ ਕਰਦੇ ਹਾਂ, ਹਰ ਮਹੀਨੇ ਆਪਣੀ ਤਨਖਾਹ ਆਉਂਦੀ ਆ, ਆਪਾਂ ਨੂੰ ਪਤਾ ਵੀ ਆਪਣੀ ਅਗਲੇ ਮਹੀਨੇ ਤਨਖਾਹ ਆ ਜਾਣੀ ਆ। ਕੱਪੜੇ ਕਿਹੜਾ ਆਪਾਂ ਹਰ ਮਹੀਨੇ ਲੈਣੇ ਹੁੰਦੇ ਆ? ਮੌਸਮ ਚੇਂਜ ਹੋਣ ਤੇ ਬਾਅਦ ਆਪਾਂ ਇੱਕ ਵਾਰੀ ਕੱਪੜਾ ਲੈਂਦੇ ਆ, ਜਾਂ ਕਈ ਵਾਰੀ ਕੋਈ ਵਿੱਚ ਪ੍ਰੋਗਰਾਮ ਆ ਜੇ ਆਪਾਂ ਉਦੋਂ ਕੱਪੜਾ ਲੈਂਦੇ ਆ, ਹੈ ਨਾ, ਇਹੀ ਹੈ। ਤਾਂ ਜਦੋਂ ਆਪਾਂ ਕੱਪੜਾ ਲੈਣ ਜਾਂਦੇ ਹਾਂ ਤਾਂ ਆਪਾਂ ਨੂੰ ਇਹ ਚੀਜ਼ ਚੰਗੀ ਤਰ੍ਹਾਂ ਪਤਾ ਵੀ ਹੁੰਦੀ ਹੈ ਵੀ ਅਗਲੇ ਮਹੀਨੇ ਆਪਣੀ ਤਨਖਾਹ ਵੀ ਆ ਜਾਣੀ ਹੈ ਤੇ ਅਗਲੇ ਮਹੀਨੇ ਮੇਰਾ ਖਰਚਾ ਵੀ ਇੰਨਾ ਨਹੀਂ ਹੈ। ਪਰ ਫਿਰ ਵੀ ਅਸੀਂ ਉਹ ਚੀਜ਼ ਨੂੰ ਬੰਦਿਸ਼ ਬਣਾ ਕੇ ਰੱਖਣਾ ਚਾਹੁੰਦੇ ਹਾਂ, ਪੈਸੇ ਨੂੰ ਜਿਹੜਾ ਆਪਾਂ ਬੰਨ੍ਹ ਕੇ ਰੱਖਣਾ ਚਾਹੁੰਦੇ ਹਾਂ, ਤੇ ਇਹ ਗਲਤੀ ਆਪਾਂ ਨਹੀਂ ਕਰਨੀ। ਜਿੰਨੀ ਜ਼ਿਆਦਾ ਆਪਾਂ ਕੰਜੂਸੀ, ਜਿੰਨੀ ਜ਼ਿਆਦਾ ਆਪਾਂ ਆਪਦੀ ਨੀਅਤ ਮਾੜੀ ਰੱਖਾਂਗੇ ਉਸ ਟਾਈਮ, ਓਨਾ ਹੀ ਅਸਰ ਫਿਰ ਆਪਣਾ ਜਿਹੜਾ ਪੈਸਾ ਆਪਾਂ ਜੋੜ ਕੇ ਰੱਖਣ ਦੀ ਕੋਸ਼ਿਸ਼ ਕਰਦੇ ਹਾਂ ਉਹ ਤੇ ਪੈਂਦਾ। ਖੁਸ਼ ਹੋ ਕੇ ਉਸਨੂੰ ਮੁਕਤ ਕਰੋ ਵੀ ਹਾਂ ਮੈਨੂੰ ਪਤਾ ਮੈਂ ਅੱਜ ਇੰਨਾ ਖਰਚ ਰਿਹਾ ਤੇ ਅਗਲੇ ਮਹੀਨੇ ਮੇਰੇ ਕੋਲੇ ਆ ਜਾਣਾ। ਤੇ ਤੁਸੀਂ ਆਪ ਇਹ ਚੀਜ਼ ਦੇਖੋਗੇ ਵੀ ਪੈਸਾ ਉਦੋਂ ਦੁੱਗਣਾ ਹੋ ਕੇ ਤੁਹਾਡੇ ਕੋਲੇ ਆਉਂਦਾ। ਕਹਿੰਦੇ ਨਹੀਂ ਹੁੰਦੇ ਜਿਹਦਾ ਦਿਲ ਵੱਡਾ ਹੁੰਦਾ, ਇੱਕ ਹੁੰਦਾ ਬੰਦਾ ਜਿਹਦਾ ਦਿਲ ਬਹੁਤ ਛੋਟਾ ਹੁੰਦਾ, ਬੜਾ ਕੰਜੂਸ ਹੁੰਦਾ, ਲੇਕਿਨ ਇੱਕ ਹੁੰਦਾ ਬੰਦਾ ਜਿਹਦਾ ਦਿਲ ਬਹੁਤ ਵੱਡਾ ਹੁੰਦਾ, ਉਹ ਖੁੱਲ੍ਹ ਕੇ ਦਾਨ ਕਰਦਾ। ਤੇ ਤੁਸੀਂ ਦੇਖਿਓ ਉਹ ਬੰਦੇ ਕੋਲੇ ਓਨੀ ਬਰਕਤ ਆਉਂਦੀ ਆ। ਲੇਕਿਨ ਦੂਜੇ ਪਾਸੇ ਜਿਹੜਾ ਬੰਦਾ ਜਿੰਨਾ ਕੰਜੂਸ ਹੋਊਗਾ ਨਾ, ਓਨੀ ਉਹਦੇ ਬਰਕਤ ਘੱਟ ਹੁੰਦੀ ਹੈ। ਇਹਦਾ ਕਾਰਨ ਕੀ ਹੁੰਦਾ? ਇਹੀ ਕਾਰਨ ਹੈ ਕਿ ਉਹ ਖੁੱਲ੍ਹੇ ਦਿਲ ਨਾਲ, ਸਾਫ਼ ਨੀਅਤ ਨਾਲ ਉਸਨੂੰ ਰਿਲੀਜ਼ ਕਰਦਾ, ਛੱਡਦਾ, ਉਸਨੂੰ ਦਿੰਦਾ ਹੈ ਕਿਸੇ ਨੂੰ। ਤੇ ਪਰ ਜਿਹੜਾ ਦੂਸਰਾ ਬੰਦਾ ਹੈ ਉਹਦੀ ਕੋਸ਼ਿਸ਼ ਹੁੰਦੀ ਹੈ ਵੀ ਮੈਂ ਫ੍ਰੀ ਦੇ ਵਿੱਚ ਹੀ ਮੈਨੂੰ ਅਗਲੇ ਤੋਂ ਚੀਜ਼ ਮਿਲ ਜੇ, ਮਤਲਬ ਕਿਸੇ ਨੂੰ ਦੇ ਵੀ ਦਿੱਤਾ ਪਰ ਉਹਦੇ ਵਿੱਚ ਨੀਤ ਵੀ ਰੱਖ ਲਈ ਵੀ ਦੇਖਿਓ ਮੇਰਾ ਪੈਸਾ ਚਲਿਆ ਗਿਆ, ਹਾਏ ਮੇਰਾ ਪੈਸਾ ਚਲਿਆ ਗਿਆ, ਉਹ ਹਾਏ ਸ਼ਬਦ ਜ਼ਰੂਰ ਦਿਮਾਗ ਵਿੱਚ ਲੈ ਕੇ ਆਉਂਦਾ। ਸੋ ਇਹ ਗਲਤੀ ਕਦੇ ਨਾ ਕਰਿਆ ਕਰੋ, ਕਿਉਂਕਿ ਜਦੋਂ ਆਪਾਂ ਇਹ ਗਲਤੀ ਕਰਦੇ ਹਾਂ, ਖੁਸ਼ ਹੋ ਕੇ ਪੈਸੇ ਨੂੰ ਰਿਲੀਜ਼ ਕਰੋ, ਖੁਸ਼ ਹੋ ਕੇ ਪੈਸੇ ਨੂੰ ਦਿਓ ਦੂਸਰੇ ਨੂੰ, ਕਿਉਂਕਿ ਜਿਸ ਤਰੀਕੇ ਨਾਲ ਸਾਡੀ ਜ਼ਰੂਰਤ ਵਾਸਤੇ ਸਾਨੂੰ ਪੈਸੇ ਦੀ ਲੋੜ ਆ, ਅਗਲੇ ਦੀ ਜ਼ਰੂਰਤ ਵਾਸਤੇ ਵੀ ਅਗਲੇ ਨੂੰ ਉਸ ਚੀਜ਼ ਉਸ ਚੀਜ਼ ਦੀ ਲੋੜ ਆ। ਸੋ ਜਿੰਨਾ ਸਾਫ਼ ਸਾਡਾ ਮਨ ਹੋਊਗਾ ਨਾ, ਜਿੰਨੇ ਖੁਸ਼ ਮਨ ਨਾਲ ਅਸੀਂ ਅਗਲੇ ਨੂੰ ਉਹ ਪੈਸੇ ਦਿੰਦੇ ਹਾਂ, ਤਾਂ ਉਹਨੂੰ ਦੁੱਗਣਾ ਹੋ ਕੇ ਵਾਪਸ ਹੀ ਮੁੜਦਾ। ਹੁਣ ਇੱਕ ਚੀਜ਼ ਦੀ ਉਦਾਹਰਣ ਮੈਂ ਤੁਹਾਡੇ ਸਾਹਮਣੇ ਹੋਰ ਜ਼ਰੂਰ ਰੱਖੂੰਗੀ। ਆਪਾਂ ਅਕਸਰ ਸਾਡੇ ਆਸ-ਪਾਸ ਕਈ ਤਰ੍ਹਾਂ ਦੇ ਇੱਦਾਂ ਦੇ ਲੋਕ ਹੁੰਦੇ ਨੇ ਵੀ ਜਿਹੜਾ ਬੜਾ ਖਰਚਾ ਕਰਦੇ ਨੇ, ਖੁਸ਼ ਵੀ ਰਹਿੰਦੇ ਨੇ, ਤੇ ਅਸੀਂ ਸੋਚਦੇ ਹਾਂ ਵੀ ਇਹ ਕਿੱਦਾਂ ਹੋ ਗਿਆ, ਵੀ ਇਹ ਬੰਦੇ ਤਾਂ ਖਰਚਾ ਵੀ ਬਹੁਤ ਕਰਦਾ ਹੈ, ਖੁਸ਼ ਵੀ ਹਮੇਸ਼ਾ ਰਹਿੰਦਾ, ਇਹਦੇ ਕੋਲ ਪੈਸਾ ਵੀ ਬਹੁਤ ਆਉਂਦਾ, ਕਿੱਥੋਂ? ਉਹਦਾ ਕਾਰਨ ਇਹੀ ਹੁੰਦਾ ਕਿਉਂਕਿ ਖੁਸ਼ੀ ਮਨ ਦੇ ਨਾਲ, ਇੱਕ ਵੱਡੇ ਦਿਲ ਦੇ ਨਾਲ ਉਹ ਮਤਲਬ ਕਿ ਕਿਸੇ ਨੂੰ ਪੈਸਾ ਦਿੰਦਾ ਹੈ ਤੇ ਉਹਦੇ ਵਿੱਚ ਨੀਤ ਨਹੀਂ ਆਪਦੀ ਰੱਖਦਾ। ਇੱਕ ਤਾਂ ਉਹ ਇਨਸਾਨ ਹੁੰਦਾ, ਦੂਜੇ ਪਾਸੇ ਆਪਾਂ ਉਹ ਇਨਸਾਨ ਵੀ ਦੇਖੇ ਹੋਣੇ ਆ ਵੀ ਜਿਹੜੇ ਪੈਸਾ ਤਾਂ ਬਹੁਤ ਵਧੀਆ ਕਮਾਉਂਦੇ ਹੋਣਗੇ, ਫਿਰ ਵੀ ਮਰੂ ਮਰੂ ਦੀ ਜ਼ਿੰਦਗੀ ਉਹਨਾਂ ਨੇ ਜਿਉਣੀ ਹੁੰਦੀ ਆ। ਤੇ ਉਹਦਾ ਕਾਰਨ ਕੀ ਆ? ਫਿਰ ਉਹਦੇ ਪਿੱਛੇ ਬਹੁਤ ਸਾਰੀਆਂ ਬਿਮਾਰੀਆਂ ਵੀ ਉਹ ਖੱਟ ਲੈਂਦਾ। ਕਿਸ ਤਰੀਕੇ ਨਾਲ? ਜਦੋਂ ਹਰ ਟਾਈਮ ਸੋਚੀ ਜਾ ਰਿਹਾ ਹਾਏ ਮੇਰਾ ਪੈਸਾ ਘੱਟ ਗਿਆ, ਹਾਏ ਮੇਰਾ ਪੈਸਾ ਘੱਟ ਗਿਆ, ਹਾਏ ਮੇਰੇ ਪੈਸੇ ਖਰਚ ਹੋ ਗਏ, ਇਹ ਚੀਜ਼ ਜਦੋਂ ਸੋਚਦਾ ਜਾਂਦਾ ਫਿਰ ਉਹਦੇ ਨਾਲ ਸੋਚਣੀ ਦੀ ਓਵਰ ਥਿੰਕਿੰਗ ਵੱਧਦੀ ਹੈ, ਟੈਨਸ਼ਨ ਵੱਧਦੀ ਹੈ, ਫਿਰ ਉਹਦੇ ਨਾਲ ਉਹਦਾ ਸੁਭਾਅ ਵੀ ਚਿੜਚਿੜਾ ਹੁੰਦਾ, ਫਿਰ ਉਹ ਦੂਸਰਿਆਂ ਨੂੰ ਵੀ ਭੱਜ ਭੱਜ ਪੈਂਦਾ, ਉਹਦੇ ਨਾਲ ਲੜਦਾ।
ਸੋ ਇਹ ਨਿਸ਼ਾਨੀ ਹੈ। ਸੋ ਇਹ ਇਹਦੇ ਨਾਲ ਆਪਾਂ ਬਹੁਤ ਸਾਰੀਆਂ ਬਿਮਾਰੀਆਂ ਵੀ ਖੱਟਦੇ ਹਾਂ ਆਪਦੇ ਆਪ ਨੂੰ। ਸੋ ਇਹ ਗਲਤੀ ਕਰਨੀ ਬੰਦ ਕਰੋ, ਇਹ ਚੀਜ਼ ਕਰਕੇ ਦੇਖੋ। ਜਿੰਨਾ ਖੁਸ਼, ਆਪਾਂ ਇਹ ਨਹੀਂ ਕਹਿੰਦੇ ਫਾਲਤੂ ਖਰਚਾ ਕਰੀ ਚਲੋ, ਫਾਲਤੂ ਖਰਚਾ ਨਹੀਂ ਕਰਨਾ, ਲੇਕਿਨ ਜਿਹੜੀਆਂ ਜ਼ਰੂਰਤਾਂ ਦੇ ਟਾਈਮ ਆਪਾਂ ਪੈਸਾ ਖਰਚ ਰਹੇ ਹਾਂ, ਘੱਟੋ ਘੱਟ ਉਹ ਤਾਂ ਆਪਾਂ ਖੁਸ਼ ਹੋ ਕੇ ਅਗਲੇ ਨੂੰ ਦਿਓ, ਕਿਉਂਕਿ ਅਗਲਾ ਵੀ ਤਾਂ ਆਪਾਂ ਨੂੰ ਚੀਜ਼ ਦੇ ਰਿਹਾ, ਤਾਂ ਹੀ ਅਗਲੇ ਤੋਂ ਆਪਾਂ ਆਪਾਂ ਉਹਨੂੰ ਪੈਸੇ ਦੇਣੇ ਆ। ਸੋ ਇਸ ਚੀਜ਼ ਦਾ ਹਮੇਸ਼ਾ ਧਿਆਨ ਰੱਖੋ, ਕਦੇ ਵੀ ਮਾੜੀ ਨੀਅਤ ਦੇ ਨਾਲ ਕਿਸੇ ਨੂੰ ਪੈਸਾ ਨਾ ਦਿਓ। ਜਦੋਂ ਆਪਾਂ ਖੁਸ਼ ਹੋ ਕੇ ਕਿਸੇ ਤੋਂ ਚੀਜ਼ ਲੈਂਦੇ ਹਾਂ, ਅਗਲਾ ਖੁਸ਼ ਹੋ ਕੇ ਸਾਨੂੰ ਚੀਜ਼ ਦਿੰਦਾ, ਤਾਂ ਖੁਸ਼ ਹੋ ਕੇ ਉਸ ਨੂੰ ਪੈਸਾ ਦੇਵੋ ਤੇ ਵਿਸ਼ਵਾਸ ਰੱਖੋ ਵੀ ਅਗਲੇ ਮਹੀਨੇ ਤੁਹਾਡੇ ਕੋਲੇ ਪੈਸੇ ਆ ਜਾਣੇ ਆ। ਤਾਂ ਤੁਸੀਂ ਆਪ ਦੇਖਿਓ ਤੁਹਾਡੇ ਘਰੇ ਬਰਕਤ ਪੈਣੀ ਸ਼ੁਰੂ ਹੋ ਜਾਣੀ ਹੈ। ਮੇਰਾ ਇਹ ਖੁਦ ਦਾ ਅਜਮਾਇਆ ਹੋਇਆ ਜੀ। ਤੁਸੀਂ ਸੋਚੋਗੇ ਅਜਮਾਇਆ ਹੋਇਆ ਕਿਵੇਂ? ਇੱਕ ਟਾਈਮ ਏਦਾਂ ਦਾ ਸੀ ਕਿ ਹਾਂ, ਮਤਲਬ ਕਿ ਜਦੋਂ ਕੋਈ ਚੀਜ਼ ਲੈਣ ਜਾਣੀ, ਪਤਾ ਹੁੰਦਾ ਸੀਗਾ ਵੀ ਆਹ ਚੀਜ਼ ਲੈਣੀ ਹੈ, ਜ਼ਰੂਰਤ ਹੈ, ਤੇ ਉਹਨੂੰ ਖਰਚਣ ਲੱਗੇ ਕਦੇ ਦਿਮਾਗ 'ਚ ਇਹ ਨਹੀਂ ਆਇਆ ਵੀ ਪੈਸੇ ਖਤਮ ਹੋ ਜਾਣਗੇ ਜਾਂ ਇੱਦਾਂ ਹੋ ਜਾਣਗੇ। ਲੇਕਿਨ ਇੱਕ ਟਾਈਮ ਆਇਆ ਜਦੋਂ ਕਿਤੇ ਨਾ ਕਿਤੇ ਉਹ ਸੋਚਣਾ ਮਜਬੂਰੀ ਵੀ ਬਣ ਗਿਆ ਸੀ ਤੇ ਵੀ ਘਰ ਦੇ ਖਰਚੇ ਚਲਾਉਣ ਲਈ ਥੋੜ੍ਹਾ ਜਿਹਾ ਹੱਥ ਘੁੱਟਣਾ ਪੈਂਦਾ ਸੀ। ਲੇਕਿਨ ਫਿਰ ਉਸ ਤੋਂ ਬਾਅਦ ਜਦੋਂ ਮੈਂ gurbani ਜਪਣੀ ਸ਼ੁਰੂ ਕੀਤੀ, ਪਰਮਾਤਮਾ ਵੀ ਇਹੀ ਕਹਿੰਦੇ ਨੇ ਵੀ ਮਹਾਰਾਜ ਵੀ ਇਹੀ ਆਪਾਂ ਨੂੰ ਹੁਕਮ ਦਿੰਦੇ ਨੇ ਵੀ ਹਮੇਸ਼ਾ ਖੁਸ਼ ਹੋ ਕੇ ਦੂਸਰੇ ਨੂੰ ਦਿਓ, ਠੀਕ ਹੈ, ਦੁਖੀ ਮਨ ਨਾਲ, ਮਾੜੀ ਨੀਅਤ ਨਾਲ ਨਾ ਕਰੋ ਜੋ ਕਰਨਾ। ਤੇ ਉਸ ਤੋਂ ਬਾਅਦ ਇਹ ਬੁੱਕਸ ਪੜ੍ਹਨੀਆਂ ਸ਼ੁਰੂ ਕੀਤੀਆਂ, ਫਿਰ ਸਮਝ ਆਇਆ ਵੀ ਮੈਂ ਇਹ ਗਲਤੀਆਂ ਕਰ ਰਹੀ ਹਾਂ ਜਿਹੜੀਆਂ ਮੈਂ ਪਹਿਲਾਂ ਨਹੀਂ ਕਰਦੀ ਸੀ। ਸੋ ਆਪਣੇ ਆਪ ਦੇ ਵਿੱਚ ਮੈਂ ਸੁਧਾਰ ਲੈ ਕੇ ਆਂਦਾ। ਸੋ ਤੁਸੀਂ ਵੀ ਇਹ ਚੀਜ਼ ਹਮੇਸ਼ਾ ਸੋਚੋ, ਜੇ ਤੁਸੀਂ ਮੰਨ ਲਓ ਸੌ ਰੁਪਏ ਦੀ ਚੀਜ਼ ਲੈਣ ਗਏ ਹੋ, ਸੌ ਰੁਪਏ ਦੀ ਟੈਨਸ਼ਨ ਨਾ ਲਓ, ਸੋਚੋ ਵੀ ਸੌ ਖਰਚੋਗੇ ਤਾਂ ਦੋ ਸੌ ਵਾਪਸ ਆਊਗਾ, ਤੇ ਅਗਲੇ ਨੂੰ ਖੁਸ਼ੀ ਮਨ ਨਾਲ ਉਹ ਚੀਜ਼ ਦਿਓ। ਸੋ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਹੈ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਤੇ ਪੋਜ਼ਿਟਿਵ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਵੀਡੀਓ ਨੂੰ ਕਰਦੇ ਹਾਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।